ਉਹ ਵੀ ਮਿੱਤਰੋ, ਮੀਂਹ ਬਹੁਤ ਪੈਣ ਡਿਆ। ਉਧਰਲੇ ਬੰਨੇ ਦੇਖੋ, ਗੱਡੀ ਗੱਡੀ ਜਾਂਦੀਆਂ, ਕੁੜੀ ਵੀ ਆਉਂਦੀਆਂ ਸ਼ੂਕਦੀਆਂ ਮਿੱਤਰੋ। ਟੋਚਨ ਮੁਕਾਬਲਾ ਹੀ ਚੱਲਣ ਡਿਆ ਇੱਧਰ। ਅਗਲੇ ਬੰਨੇ ਲਾਇਆ ਗ੍ਰੇਡਰ।
ਵੀ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ ਸਾਨੂੰ।
ਰਿਹਾ ਤੇ ਕਰ ਦੇਣਾ, ਭਾਜੀ ਕੋਲ ਜਾ ਕੇ ਕਹਿ, ਭਾਜੀ ਨੂੰ ਕਹਿ ਰਿਹਾ ਤੈਨੂੰ ਹੁਣੇ ਕਰ ਦੇਣਾ ਵੇਖੀ।
ਪੱਕਾ ਨਹੀਂ ਨਾ ਹੋਣਾ, ਡਿਸਚਾਰਜ ਕਰ ਦੇਣਗੇ ਫਿਰ।
ਨੌਕਰੀ ਤੋਂ ਡਿਸਚਾਰਜ।
ਡਿਸਚਾਰਜ ਹੋ ਜਾਵਾਂਗੇ।
ਹਾਂ।
ਇੱਥੋਂ ਰਿਹਾ ਕਰਨ ਨਾ।
ਉਹ ਵੀ ਮਿੱਤਰੋ, ਮੀਂਹ ਬਹੁਤ ਪੈਣ ਡਿਆ। ਉਧਰਲੇ ਬੰਨੇ ਦਿਖਾਉਣੇ ਤੁਹਾਨੂੰ ਪੈਂਦਾ। ਤੇ ਉਹਦੇ ਸਾਹਮਣੇ ਨਿਕਲਦਾ ਤੇ ਕਰੇਨਾਂ ਤੇ ਆਪਾਂ ਤੇ ਕਰੇਨਾਂ ਤੋਂ ਥੋੜਾ ਇੱਧਰ ਆਏ ਪੁਲ ਦੇ ਥੱਲੇ, ਤੇ ਮੀਂਹ ਸ਼ੁਰੂ ਹੋ ਗਿਆ, ਮੁੜ ਕੇ ਕਰੇਨਾਂ ਤੱਕ ਗਏ ਹੀ ਨਹੀਂ। ਕੱਪੜੇ ਅੱਧੇ ਗਿੱਲੇ ਹੋ ਗਏ, ਬੂਟ ਬਾਟ। ਆਹ ਕੀ ਬਣ ਗਿਆ ਵਾ? ਤੇ ਵੇਖੋ, ਮੀਂਹ ਖਤਮ ਹੁੰਦਾ ਤੇ ਫੇਰ ਗਾਡਰ ਆਉਣਾ। ਆਪਾਂ ਕੀ ਕਹਿਣਾ ਚਾਹੁੰਦਾ ਤੂੰ? ਓਕੇ ਕੰਮ।
ਕਹਿਣਾ ਆ ਵੀ ਮੀਂਹ ਨਹੀਂ ਹਟਣ ਡਿਆ, ਅਸੀਂ ਗਾਡਰ ਲਾਉਣਾ।
<laughs> ਓਕੇ ਕੰਮ।
ਓਕੇ ਆ।
ਓਕੇ ਰਿਪੋਰਟਾਂ ਹੋਈਆਂ ਪਈਆਂ ਮਿੱਤਰੋ, ਤੇ ਦੇਖਦੇ ਆ ਕੀ ਬਣਦਾ। ਵੀਡੀਓ ਕਾਲ ਆਈ ਨਾਲ ਲੈਣ ਮੂੰਹ ਦਿਖਾਓ।
ਅੰਨੀਏ ਦੀਂਦਾ ਕਿ ਨਹੀਂ? ਹਾਂ।
ਕੰਮ ਔਖਾ ਹੀ ਆ ਮਿੱਤਰੋ ਆਸ਼ਕਾਂ ਦਾ। ਬਣ ਗਈ ਕਲਿੱਪ ਤੇਰੀ ਹੁਣ। ਫੜਿਆ ਗਿਆ ਈ।
ਯੂਟਿਊਬਰ ਹੀ ਇਹਨੇ ਪਾ ਦੇਣੀ ਆਪਣੀ।
ਫੜਿਆ ਗਿਆ ਈ। ਗੱਡੀ ਗੱਡੀ ਜਾਂਦੀਆਂ, ਕੁੜੀ ਵੀ ਆਉਂਦੀਆਂ ਸ਼ੂਕਦੀਆਂ, ਪਾਣੀ ਲਾਉਂਦੀਆਂ। ਇੱਧਰ ਕਿੱਧਰ ਰੋਡ ਪਾਰ ਕਰਨਾ ਔਖਾ ਆ, ਬਹੁਤ ਔਖਾ ਰੋਡ ਪਾਰ। ਬਹੁਤ ਬੜੀਆਂ ਗੱਡੀਆਂ ਗੁੱਡੀਆਂ ਸ਼ੂਕਦੀਆਂ ਆਉਂਦੀਆਂ। ਕੀ ਕਹਿਣਾ ਚਾਹੁੰਦਾ ਤੂੰ ਇਸ ਰੋਡ ਬਾਰੇ?
ਕਹਿਣਾ ਇਹੋ ਚਾਹੁੰਦੇ ਆ ਵੀ ਸਾਨੂੰ ਰੋਡ ਪਾਰ ਕਰਨ ਦੋ।
ਬਹੁਤ ਔਖਾ ਆ ਕੰਮ। ਉਹ ਗੱਡੀ ਤੇ ਗੱਡੀ ਆਉਂਦੇ ਠਾਕ, ਬੜੀਆਂ ਤੇਜ਼ ਲੰਘਣ ਡੀਆਂ। ਆ ਲੈ ਜਾਂਦੀ ਗੱਡੀ। ਕੀ ਮਾਹੌਲ ਚੱਲ? ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਇਹਨੇ ਛਿੱਟੇ ਪਾ ਜਾਣੇ ਈ। ਓਹੋ, ਆਹ ਰੋਡ ਪਾਰ ਕਰਨ ਨੂੰ ਮਿਲਿਆ। ਬਹੁਤ ਔਖਾ, ਮੀਂਹ ਪੈ ਗਿਆ, ਲੰਘਣ ਨੂੰ ਵੀ ਨਹੀਂ ਰਾਹ ਹੋਣਾ ਹੁਣ, ਚਿੱਕੜ ਹੋ ਗਿਆ ਹੋਣਾ ਗਾੜੀ। ਆ ਵੇਖਦੇ ਆ ਕੀ ਮਾਹੌਲ ਚਾਲ ਬਣਿਆ। ਹੁਣ ਬਸ ਇੱਥੇ ਮੀਂਹ ਸ਼ੁਰੂ ਹੋ ਗਏ ਆ ਤੇ ਲਗਾਤਾਰ ਹੀ ਹੁਣ ਦਿਨੋਂ ਦਿਨ ਵੀ ਮੀਂਹ ਪੈਂਦੇ ਜਾਣੇ ਆ। ਜਿੱਥੇ ਪੁਲ ਪੁਲ ਆ ਉੱਥੋਂ ਤੇ ਲੰਘ ਜਾਂਗੇ ਤੇ ਜਿੱਥੇ ਚਿੱਕੜ ਆ ਗਾੜੀ। ਔਰ ਗਾਰਡ ਸਾਹਿਬ, ਕੀ ਹਾਲ ਚਾਲ? ਦੇਖਦੇ ਆ ਕੀ ਮਾਹੌਲ ਚਾਲ ਬਣਦਾ। ਇਹਨਾਂ ਨੇ ਰੇਨਕੋਟ ਪਾ ਲਏ, ਰੇਨਕੋਟ, ਰੇਨਕੋਟ ਆਪਾਂ ਨੂੰ ਵੀ ਚਾਹੀਦੇ। ਹਾਂ, ਇਹ ਆ ਗਏ ਆਪਰੇਟਰ।
ਚੀਜ਼ ਲਿਆ ਕੇ ਦਿਆ ਕਰੋ।
ਆਹੋ, ਆਫਿਸ ਹੈ ਇਹ ਆਫਿਸ, ਇਹ ਇਹਨਾਂ ਦਾ ਆਫਿਸ ਜੀ, ਇਹਨਾਂ ਦੀ ਮੈਸ ਹੈ, ਮੈਸ ਖਾਣਾ ਬਣਾਉਣ ਲਈ। ਸਾਡੀ ਮੈਸ ਤੁਸੀਂ ਦੇਖੀ ਆ ਛੋਟੀ ਜਿਹੀ, ਇਹਨਾਂ ਦੀ ਬਹੁਤ ਤਗੜੀ ਮੈਸ ਹੈ।
ਦਫ਼ਤਰ ਆਪਾਂ ਬਣਾਉਂਦੇ ਆ, ਹਲੇ ਦਫ਼ਤਰ ਵਿਖਾਇਆ ਨਹੀਂ ਤੁਹਾਨੂੰ। ਕਿਸੇ ਹੋਰ vlog 'ਚ।
ਦਫ਼ਤਰ ਤੁਹਾਨੂੰ ਵਿਖਾਵਾਂਗੇ, ਦਫ਼ਤਰ ਵੀ ਬਣਦਿਆ ਆਪਣਾ। ਤੇ ਤਰੱਕੀ ਕਰਾਂਗੇ ਮਿੱਤਰੋ। ਕਈ ਲੋਕ ਸਾਨੂੰ ਵੇਖ ਕੇ ਸੜਦੇ ਆ, ਕਈ ਆਂਹਦੇ ਤੂੰ ਕਿੱਡਾ ਸਟਾਰ ਬਣ ਗਿਆ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਕਿਉਂ ਵੀ, ਕੀ ਕਹਿਣਾ ਤੇਰਾ? ਸੜਦੇ ਆ, ਅਜੇ ਤਾਂ ਸ਼ੁਰੂਆਤਾਂ।
ਖਜ਼ਾਨਾ ਪਿਆ ਆ, ਹਨੇਰੀ।
ਅਜੇ ਤੇ ਖਜ਼ਾਨਾ ਬੜਾ ਨੱਪਿਆ ਪਿਆ ਆ, ਹਨੇਰੀ ਲਿਆ ਦਾਂਗੇ। ਅਸੀਂ ਆਪ ਹੀ ਨਹੀਂ ਛੱਡਦੇ, ਆਪ ਹੀ ਆਖੀਦਾ ਚੱਲ ਛੱਡ ਖੜਾ ਈ ਆ। ਅਜੇ ਦਿਲ ਜਿਹਾ ਪੂਰਾ ਦਿਲ ਜਿਹਾ ਨਹੀਂ ਕਰਦਾ। ਉਦਣ ਇੱਕੋ ਵੀਡੀਓ ਛੱਡੀ ਸੀ ਤੇ ਸ਼ਰੀਕ ਰੋ ਉੱਠੇ ਸੀ। ਅਜੇ ਤੇ ਬੜਾ ਹਾਂ, 1 ਮਿਲੀਅਨ ਚ ਚੱਲ ਗਈ।
ਮਿਲੀਅਨ ਚ ਜਾ ਚੁੱਕੀ ਸਾਡੀ।
ਅਜੇ ਤੇ ਅਸੀਂ ਬੜਾ ਖਜ਼ਾਨਾ ਨੱਪੀ ਫਿਰਦੇ ਆਂ।
ਸਮੇਂ ਦੀ ਡੇਰਿਆਂ ਮਿਲੀਅਨ ਚ ਚੱਲ ਹੀ ਜਾਣੀ ਆ।
ਹਾਂ, ਤੇ ਖਜ਼ਾਨਾ ਆਪਾਂ ਛੱਡਣਾ ਵੀ ਆ, ਵੇਖੀਂ, ਲੈਣ ਸਿਰ ਤੇ ਪਟਾਕੇ ਪੈਣੇ ਈ। ਥਾੜ ਥਾੜ।
ਆਹ ਥੋੜਾ ਜਿਹਾ ਬਾਰਿਸ਼ ਕਰਕੇ ਜੇ।
ਥੋੜਾ ਜਿਹਾ ਮੀਂਹ ਕਰਕੇ ਥੋੜਾ ਜਿਹਾ ਕੰਮ ਆ ਏਦਾਂ ਦਾ ਵੀ ਰਾਤ ਨੂੰ ਦਿਨੇ ਸੌਂ ਜਾਈਦਾ, ਟਾਈਮ ਜਿਹਾ ਨਹੀਂ ਲੱਗਦਾ ਸੈੱਟ ਕਰਨ ਦਾ, ਵੀਡੀਓ ਬਣਾਉਣ ਦਾ। ਜਦੋਂ ਸਾਰੇ ਇਕੱਠੇ ਹੋ ਕੇ ਵੀਡੀਓ ਬਣਾਈਆਂ ਤਾਂ ਬੰਬ ਹੀ ਆਉਣੇ, ਬੰਬ ਹੀ, ਪਟਾਕੇ ਪੈਣੇ ਆ ਫਿਰ। ਹੈਂ?
ਸ਼ਰੀਕਾਂ ਵਾਲੇ ਲੈਣ ਸਿਰ ਹੀ ਆਉਣਗੇ।
ਆ, ਲੈਣ ਸਿਰ ਹੀ ਆਉਣੇ ਆ। ਜਿੱਦਾਂ ਇਹਨਾਂ ਨੇ ਝੂਠੇ ਪਟਾਕੇ ਬਣਾਏ ਨਾ ਵੀ ਪਾਕਿਸਤਾਨ ਉਹ ਸੁੱਟਦਾ, ਪਾਕਿਸਤਾਨ ਨੇ ਇਹ ਸੁੱਟਦਾ, ਓਦਾਂ ਡਿੱਗਣੇ ਧੂੰਆਂ ਮਾਰਦੇ ਈ। ਲੰਬ ਕਢਾਉਣੀ ਸ਼ਰੀਕਾਂ ਦੀ। ਇਹਦੇ ਹੀ ਨਾ ਪੈਰ ਪਾ ਲਈਂ, ਖੱਡਾ ਈ ਅਗਾੜੀ। ਕੁੜਾ ਕੀ ਮਾਹੌਲ ਬਣੂਗਾ ਓਏ ਇੱਥੇ। ਤੁਹਾਡੀ ਭਲੀ ਹੋ ਜੇ। ਹੈਂ? ਤੁਹਾਡੀ ਭਲੀ ਹੋ ਜੇ। ਇਹ ਤੇ ਕੰਮ ਖਤਰਾ ਹੈ। ਚੱਲ ਓ ਸੇਵਕਾ, ਉਹ ਗੱਲ ਹੋ ਗਈ। ਹੈਂ? ਚੱਲ ਓ ਸੇਵਕਾ, ਇੱਥੇ ਕੰਮ ਖਤਰੇ ਵਾਲਾ ਹੀ ਆ। ਗਾਡਰ ਮਿੱਤਰੋ ਨਾਲ ਲੱਗਦਾ ਲੋਡ ਕਰਤਾ, ਹਿੱਲਿਆ ਨਹੀਂ, ਉੱਥੋਂ ਹੀ ਨਹੀਂ ਲਾਇਆ ਗਾਡਰ, ਉੱਥੇ ਹੀ ਖਿਲਾਰਤਾ। ਸਿੱਧਾ ਚੱਲ, ਸਿੱਧਾ ਐਂਦੀ ਆ। ਤੇ ਬਾਕੀ ਆਪਾਂ ਇਦਾਂ ਹੀ ਆ, ਸਟਾਰ ਸਟੂਰ ਅਸੀਂ ਬਣੇ ਨਹੀਂ, ਜਦੋਂ ਅਸੀਂ ਸਟਾਰ ਬਣ ਗਏ ਤੁਹਾਨੂੰ ਦੱਸਾਂਗੇ। ਅਸੀਂ ਪੂਰੀ ਅੱਤ ਕਰਾਉਣੀ, ਯੈਸ, ਕਿਉਂ ਵੀ ਮਿੱਤਰਾ?
ਪੂਰੀ।
ਹਾਂ, ਇੱਕ ਚੀਜ਼ ਆ ਉਹ ਅਸੀਂ ਜ਼ਰੂਰ ਲੈਣੀ ਜਾ ਕੇ, ਕਿਉਂਕਿ ਮੇਰੇ ਯਾਰਾਂ ਦੋਸਤਾਂ ਨੇ ਵੀ ਮੈਨੂੰ ਉਹ ਚੀਜ਼ ਤੋਂ ਬੜਾ ਮਨ੍ਹਾ ਕੀਤਾ, ਇਦਾਂ ਉਦਾਂ ਫਲਾਣ ਢਿੰਗ। ਮੈਂ ਦੱਸੂਗਾ ਕੋਈ ਨਹੀਂ, ਉਸ ਵਲੌਗ 'ਚ ਹੀ ਦੱਸਾਂਗੇ ਆਪਾਂ ਜੋ ਖਰੀਦਾਂਗੇ। ਉਹ ਖਰੀਦਾਂਗੇ ਕਹਿਤਾ, ਖਰੀਦਾਂਗੇ ਤਾਂ ਪਤਾ ਲੱਗ ਹੀ ਜਾਣਾ ਇਹਨਾਂ ਨੂੰ ਕੀ ਖਰੀਦਣਾ। ਜਦੋਂ ਖਰੀਦਾਂਗੇ ਪਟਾਕੇ ਪਾ। ਉਧਰ ਸੋਹਣ ਸਿੰਘ ਜੂੜਾ ਕਰੀ ਫਿਰਦਾ, ਸੋਹਣ ਸਿੰਘ ਸੀਤਲ। ਆਪਾਂ ਆ ਗਏ ਆ ਬਾਈ, ਉਧਰ ਬਹੁਤ ਮੱਛਰ ਲੜਨ ਡਿਆ ਸੀ। ਮੱਛਰ ਤੋਂ ਬਚਾਂਗੇ, ਡੇਂਗੂ ਨਾ ਹੋ ਜਾਏ ਕਿਤੇ। ਚਲੋ ਬਈ ਅਗਾੜੀ ਮਿਲਦੇ ਆ ਜੇ ਕਲਿੱਪ ਲਈ, ਨਹੀਂ ਤੇ ਵਲੌਗ ਫਿਰ ਇੱਥੇ ਸਮਾਪਤ ਕਰਨਾ ਪੈਣਾ। ਚਲੋ ਮਿਲਦੇ ਆ ਅਗਾੜੀ, ਜੁੜੇ ਰਹੋ ਤੁਸੀਂ ਆਪਣੇ ਨਾਲ। ਹੈਂ?
वाले को निकाल के बाहर।
लो भाई, हाँ।
यहाँ भी हाइड्रा कहाँ से लेगा?
यहाँ भी हाइड्रा इससे रखना पड़ेगा, गैंट्री से ब्लॉक। गैंट्री से एक लाओ, एक नट आ गया बराबर।
ठोस है ना ये? ठोस है ना?
ਤਾਂਹ ਨੂੰ ਟਾਈਟ ਕਰ ਦੇ।
वो ऊपर ले लेता उसको, ऊपर। ऊपर ले ला उसको, ऊपर।
ਲੋ ਵੀ, ਟੋਚਨ ਕਰਨ ਲੱਗੇ ਆਂ, ਟੋਚਨ ਮੁਕਾਬਲਾ ਚਾਲੂ। क्या बनता है, देखा जाएगा।
बस, बस, बहुत है। बस।
ਸਲਿੰਗ ਪਾਓ ਉਧਰ ਦੀ। ਚਲੋ।
झटका मत लीजिए, आराम से लेके फिर लोड देते रहिए।
चलो, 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 चलो।
अब सुबह जल्दी हो जाएगी।
<laughs>
सुबह जल्दी हो जाएगी।
टोचन मुकाबला चालू है, निकलता है, क्या होता है। स्लिंग भी ऐसे ही हमारा। सीधी होगी। चलो भी, चलो। हाँ, वो भी स्लिप कर रहा है, ये भी स्लिप कर रहा है। ਇਹ ਵੀ ਸਲਿੱਪ ਕਰਨ ਡਿਆ, ਉਹ ਵੀ ਕਰਨ ਡਿਆ।
एक बार ट्राई करो, मैं वीडियो बना के डाल दूंगा। एक बार ट्राई करो। चलो।
ये क्या हुआ? उसके सामने, उस साइड। ये लेकिन जाएगा ऐसे ही स्लिप करता।
फिर ना पड़ जाए रोड पे जाके।
एक्सलावेटर देनी पड़ेगी अब।
ਡਾਂਸ ਕਰਦਾ ਡਾਂਸ। ਹੈਂ?
ਆਹ ਇਹਦੇ ਥੱਲੇ ਕਰਦੇ।
ਉਧਰ ਉਹ ਕਿਹਨੂੰ ਜਾਂਦਾ? ਕੱਛੂ ਕੁੰਮਾ ਹੀ ਬਣਦਾ ਜਾਂਦਾ ਏ। ਪੂਰਾ ਉਹਦੀ ਬਲੋ ਵੱਜ ਜਾਣੀ ਉੱਥੇ ਤੱਕ ਜਾਂਦਾ ਜਾਂਦਾ। ਕਿੱਥੋਂ ਤੱਕ ਸੇਕ ਮਾਰਨ ਡਿਆ। ਆ ਲੈ। ਹਾਂ। ਓ ਬਸ। ਤੂੰ ਗਿਆ ਸੀ ਨਾ, ਤੇਰੀ ਕਹੀ ਪੂਰੀ ਹੋ ਗਈ, ਆਖੀ ਪੂਰੀ ਹੋ ਗਈ। ਹੈਂ? ਆਓ ਵੇ ਪਰਸੂ। ਆਵੇ ਇੱਧਰ ਆ ਗਿਆ ਪਰਸੂ।
कटिंग कर रहे हैं इधर, उधर लेके खींच के अपने वाला में लेके जा रहे हैं।
ਮਿੱਤਰੋ, ਟੋਚਨ ਮੁਕਾਬਲਾ ਹੀ ਚੱਲਣ ਡਿਆ ਇੱਧਰ। ਅਗਲੇ ਬੰਨੇ ਲਾਇਆ ਗ੍ਰੇਡਰ ਤੇ ਪਿਛਲੇ ਬੰਨੇ ਲਾਈ ਪੋਕਲੇਨ। ਆਹ ਤੇ ਖਿੱਚਣ ਹੀ ਨਹੀਂ ਡਿਆ। ਰੁਕ ਜਾ ਬਾਈ, ਰੁਕ ਜਾ। ਤੁਹਾਡਾ ਕੀ ਕਹਿਣਾ ਹੈ, ਕੀ ਮਾਹੌਲ ਚਾਲ ਬਣੂਗਾ?
ਇਹ ਨਹੀਂ ਜਾਣਾ, ਚਿੱਕੜ ਬਹੁਤ ਜ਼ਿਆਦਾ।
ਸਰਦਾਰਾਂ ਦੇ ਵਾਕ ਹੋ ਗਿਆ, ਇਹ ਪੁਲ ਥੱਲੇ ਨਹੀਂ ਲੜਾ।
ਸਾਡੀ ਨੀਂਦ
ਇਹਦੀ ਪੀਲੀ ਹੋ ਗਈ ਆ।
ਇਹ ਲੋਹੇ ਕੀ ਕਸਮ।
ਲੋਹੇ ਕੀ ਕਸਮ ਖਾਈ ਆ ਮੁੰਡੇ ਨੇ।
ਖਾਈ ਆ।
ਖਾਈ ਹੈ।
ਖਰਾਬ ਕੀਤੀ, 3 ਵਜੇ ਉਠਾਇਆ।
ਸਾਡੀ ਵੀ ਖਰਾਬ ਕੀਤੀ ਅਸੀਂ ਕਿਸੇ।
3 ਵੱਜ ਗਏ ਪੂਰੇ।
ਬਹੁਤ ਬੁਰਾ ਹਾਲ ਹੋ ਰਿਹਾ।
ਓ ਮੀਂਹ ਹਟ ਗਿਆ ਈ।
ਨਹੀਂ, ਨਹੀਂ, ਬੁੱਗੇ ਆਉਂਦਾ ਹੀ ਹੁਣ ਕੋਈ ਪੈ ਜਾਂਦਾ ਯਾਰ।
ਨਹੀਂ, ਨਹੀਂ ਆਉਂਦਾ।
ਬਹੁਤ ਤੇਜ਼ ਹੋਇਆ ਈ।
ਇਹ ਇੰਦਰ ਦੇਵ ਦਾ, ਇਹ ਇੰਦਰ ਦੇਵ ਦਾ ਜਾਂ ਮੀਂਹ ਹਟ ਜੇ ਜਾਂ ਇੰਨਾ ਕੁ ਪਵੇ, ਅਸੀਂ ਵੀ ਸੌਂ ਜਾਈਏ ਜਾ ਕੇ ਭੈਣ।
ਇੰਦਰ ਦੇਵਤੇ ਦਾ।
ਇੰਦਰ ਦੇਵਤਾ ਭਰਾ ਆ ਤੇਰਾ? ਇੰਦਰ ਦੇਵਤਾ ਮਾਸੜ ਆ ਤੇਰਾ?
ਇੰਦਰ ਦੇਵਤਾ ਨੂੰ ਵੀ ਕਹਿ, ਲੋਹੇ ਕੀ ਕਸਮ ਮੀਂਹ ਪਾ ਦੇ।
ਕਸਮ ਲੱਗੇ, ਆਪਕੋ ਲੋਹੇ ਕੀ ਕਸਮ ਲੱਗੇ।
ਚੱਲ।
ਚੱਲ। ਉਧਰ ਪਿੱਛੇ ਫੋਰਮੈਨ।
City foreman.
ਓਏ, ਸਲਿੰਗ ਤੇ ਜ਼ੋਰ ਹੀ ਨਹੀਂ ਪਿਆ। ਉਹ ਪਤਾ ਨਹੀਂ ਕਿਹੜਾ ਗੇਅਰ ਪਾ ਲਿਆ ਉਹਨੇ, ਸਲਿੰਗ ਢਿੱਲੀ ਹੋ ਗਈ। ਉਹਨੇ ਪਤਾ ਨਹੀਂ ਕਿਹੜਾ ਗੇਅਰ ਪਾ ਲਿਆ, ਸਲਿੰਗ ਢਿੱਲੀ ਓਦਾਂ ਹੀ। ਉਹ ਓਦਾਂ ਤੁਰਿਆ ਜਾਂਦਾ ਗਾੜੀ ਲੋਡਰ ਵਾਲਾ। ਚੱਲ ਜਾਣਾ, ਚੱਲ ਜਾਣਾ ਗਾੜੀ।
ਚੜ੍ਹਾਈ ਉਹ ਤੇ ਜਿੱਥੇ ਉਹਨੇ ਪਾਣੀ ਕੱਢਿਆ ਨਹੀਂ, ਹਵਾ ਵੀ ਉੱਥੋਂ ਲੱਗਣਾ, ਕਟਾਈ ਦੇ ਵੀ ਨਹੀਂ ਵੱਜਣ ਦੀ।
ਗਾੜੀ। ਬੱਲੇ, ਬੱਲੇ, ਬੱਲੇ। ਰੱਖ ਲਓ।
ਉਹਦੇ ਜਿੱਤਣਾ ਸੂਆ ਦਿੱਤਾ ਸੀ।
ਵਿੱਚ ਵਾੜੇ, ਵਿੱਚ ਵਾੜੇ ਭਰਾ। Oh, this is foreman. City foreman. ਉਧਰੇ, ਉਧਰੇ ਕਿਹਨੂੰ ਚੱਲ ਗਿਆ? ਹੈਂ?
गाड़ी में लगे। पहले उसके साथ टच भी हुए हैं, अभी इसके साथ हो जाएगा। हाँ, यही है ना, जब कटिंग करता ना, उधर को ही भाग जाता, फिर उधर को करता, उधर को भाग जाता। सिस्टम गड़बड़ है। ਯਾਪੇ ਮੇਤਰਲਾ ਜਾਂਦਾ ਅੱਗੇ ਜ਼ੋਰ ਨਾਲ। ਹਾਂ, ਕਿੱਦਾਂ? ਪੂਰਾ ਜ਼ੋਰ ਲੱਗਣ ਡਿਆ। ਬੰਦਿਆਂ ਦਾ ਵੀ ਜ਼ੋਰ ਲੱਗਦਾ, ਇਹਦਾ ਵੀ ਲੱਗਣ ਡਿਆ। ਹਾਂ। ਦੇਖਦੇ ਆਂ ਕੀ ਮਾਹੌਲ ਚਾਲ ਬਣਦਾ, ਗਾਡਰ ਪਹੁੰਚਦਾ ਉੱਥੇ ਤੱਕ ਕਿ ਨਹੀਂ। ਲੱਗਦਾ ਤੇ ਮਾਹੌਲ ਚਾਲ ਔਖਾ ਜਿਹਾ ਹੀ। ਚਲੋ, ਚਲੋ। हाँ। हाँ। देख रहे हैं कैसे जा रहा है? <laughs> कैसा काम? Okay report. Wow. ये कौन आ गया गाड़ी में?
डीपर मार रहा है, देख रहा है।
ਕੱਦੂ ਬਣਦਾ ਜਾਂਦਾ, ਕੱਦੂ। ਇੱਧਰ ਵੀ ਕੱਢੀ ਜਾਂਦਾ ਸਲਿੱਪ, ਮੁਸ਼ਕਲ ਹੀ ਚੜ੍ਹਨਾ। अभी लगाओ पीछे पोकलेन। चलो, चलो, चलो।
ਬੰਦੇ ਸਾਡੇ ਖਲੋਤੇ ਸਾਰੇ। ਮਾਹੌਲ ਚਾਲ ਗਰਮ ਐ। ਟੋਚਨ ਮੁਕਾਬਲ। ਆਹ ਵੀ। ਲਓ ਬਈ, ਕਰਤਾ ਈ ਆਪਾਂ ਤਾਮ ਜਾਮ ਸਟਾਰਟ। <laughs> ਲੋਹੇ ਕੀ ਕਸਮ। ਲੋਹੇ ਕੀ ਕਸਮ।
ਮੈਂ ਕੰਪਨੀ ਛੱਡ ਮੈਂ ਆਪਣੀ ਕੰਪਨੀ ਛੱਡਤੀ, ਮੈਂ ਸੇਫਟੀ ਵਾਲਿਆਂ ਨਾਲ।
ਮੈਂ ਕਿਹਾ, ਹੈਂ? ਓਏ ਓਏ, ਕੁੱਤੇ ਪਾਰ ਕਰਾਉਂਦੇ ਆ। ਤੇਰੀ ਡਿਊਟੀ ਇੱਥੇ ਲੱਗੀ ਆ।
ਕੁੱਤਿਆਂ ਦੀ ਡਿਊਟੀ।
ਦੱਸਦਾ ਨਹੀਂ ਆ ਮੈਂ, ਵੇਖ ਲਾ ਕਿਤੇ ਕਮਾਈ ਕਰਨੀ ਸੌਖੀ ਆ। ਹਾਂ। ਰਾਤਾਂ ਦੀਆਂ ਮਿਹਨਤਾਂ ਤੇ ਮੀਂਹ ਪੈਂਦੇ ਚ ਲੱਗੇ ਗੱਭਰੂ ਜਵਾਨ। ਸ਼ੇਰ ਸੁਣਾਵਾਂ ਕੋਈ?
ਸ਼ੇਰ ਸੁਣਾ।
ਸ਼ੇਰ ਸੁਣ ਕੇ ਸ਼ੇਰ ਯਾਦ ਆਇਆ। ਕਿੰਨੇ? 3:45 ਹੋਏ ਆ। ਸ਼ੇਰ ਸੁਣ ਕੇ ਸ਼ੇਰ ਯਾਦ ਆਇਆ। ਹੈਂ? ਝੋਟੇ ਦੀ ਪੂਛ ਚੁੱਕੀ, ਤੂੰ ਬਾਹਰ ਆਇਆ। ਸ਼ੇਰ ਸੁਣਾ। ਅੱਗੇ ਚੱਲ ਜਾ, ਆ ਜਾ। ਨੁਕਸਾਨ ਹੋ ਗਿਆ ਬਹੁਤ ਵੱਡਾ।
पूरा बाहर आएगा। वो बटन ये भी खोलना पड़ेगा।
बुलाओ, तामझाम खोल के करें इसको, बढ़िया नहीं होगा।
ये अभी हाइट होगा कि नहीं होगा, अभी देखना है ना। हाइट होगा तभी निकलेगा,
तभी निकलेगा।
ये निकलेगा ही नहीं। अरे, इसमें फंस गया जाके।
देखो, नहीं तो एक बार खोल के इसको यहाँ से हट जाएगा तो बाहर पीछे आएगा क्या?
ਇਹ ਜੱਦੋਜਹਿਦ ਨਾਲ ਮਿੱਤਰੋ ਗਾਡਰ ਪਹੁੰਚ ਹੀ ਗਿਆ ਫਿਰ, ਜਿੱਦਾਂ ਬ੍ਰੇਕ ਡਾਊਨ ਹੋਈ ਨਾ।
एक ही गाडर आ पाएगा, दूसरा तो आएगा नहीं।
ਉਹ
दो नहीं आएगा।
यहाँ तक कटवा देंगे ना।
हाँ, ये रास्ता।
यहाँ कटवा के इसको।
ਜਿੱਦਾਂ ਐਕਸਲ ਬ੍ਰੇਕ ਡਾਊਨ ਆਇਆ ਸੀ, ਪਹੁੰਚ ਗਿਆ ਫਿਰ ਜੱਦੋਜਹਿਦ ਨਾਲ। ਜਿੱਦਾਂ
ਸਾਡੀ ਤੇ ਇੱਕੋ ਇੱਕ ਮੰਗ ਆ ਵੀ ਜਲਦ ਤੋਂ ਜਲਦ ਰਿਹਾਅ ਕੀਤਾ ਜਾਵੇ ਸਾਨੂੰ।
ਰਿਹਾਅ ਤੇ ਕਰ ਦੇਣਾ, ਭਾਜੀ ਕੋਲ ਜਾ ਕੇ ਕਹਿ, ਭਾਜੀ ਨੂੰ ਕਹਿ ਰਿਹਾਅ ਤੈਨੂੰ ਹੁਣੇ ਕਰ ਦੇਣਾ ਵੇਖੀਂ।
ਪੱਕਾ ਨਹੀਂ ਨਾ ਹੋਣਾ, ਡਿਸਚਾਰਜ ਕਰ ਦੇਣਗੇ ਫਿਰ।
ਨੌਕਰੀ ਤੋਂ ਡਿਸਚਾਰਜ।
ਡਿਸਚਾਰਜ ਹੋ ਜਾਣਗੇ।
ਹਾਂ।
ਇੱਥੋਂ ਰਿਹਾਅ ਕਰਨ ਨਾ।
ਮੌਸਮ ਦੇਖ ਕਿੱਡਾ ਵਧੀਆ ਮੌਸਮ ਹੋਇਆ ਪਿਆ। ਰਾਤ ਦੇ ਜਾਗਣ ਡਏ ਆ, ਸੁੱਤੀ ਉੱਠੀ ਆ।
ਵਾਲ ਖਿੱਲਰੇ ਆ।
ਉਹ ਗੱਲ ਹੋਈ ਪਈ ਸਾਡੇ ਨਾਲ। ਲੋ ਵੀ ਮਿੱਤਰੋ, ਅੱਜ ਦਾ ਵਲੌਗ ਕਰਦੇ ਆਂ ਆਪਾਂ ਇੱਥੇ ਹੀ ਖਤਮ। ਇਹ ਗਾਡਰ ਰੱਖ ਕੇ ਹੁਣ ਆਪਾਂ ਚੱਲ ਜਾਣਾ ਰੂਮ 'ਚ, ਫਿਰ ਜਾ ਕੇ ਸੌਂਦੇ ਆਂ। ਤੇ ਆਪਣੇ ਵਲੌਗ ਨੂੰ ਜਰੂਰ ਪੂਰਾ ਦੇਖਿਓ, ਲਾਈਕ ਕਮੈਂਟ ਕਰਕੇ ਜਰੂਰ ਜਾਇਓ ਜੀ। ਬਹੁਤ ਬਹੁਤ ਧੰਨਵਾਦ। ਖਤਮ ਕਰਦੇ ਆਂ ਅੱਜ ਦਾ ਵਲੌਗ। ਮਿੱਤਰੋ, ਸਾਡੀ ਮੈੱਸ ਦਾ ਮਾਹੌਲ ਫੇਰ।
ਉਹ ਪੜ੍ਹੇ ਲਿਖੇ ਬੰਦੇ ਦਾ ਉਹ ਕਿਹੜਾ ਪੜ੍ਹਿਆ ਲਿਖਿਆ ਆ? ਕੀ ਲਿਖ ਕੇ ਪਾਇਆ ਉਹਦੇ?
ਕੀ ਲਿਖਿਆ ਨਾ?
ਆ ਗਈ।